ਕਿਸੇ ਦੀ ਕੋਈ ਗੱਲ ਨਹੀਂ ਸੁਣਦਾ, ਬਿਲਕੁਲ ਨਿਕੰਮਾ ਹੈ, ਪੜ੍ਹਾਈ ਦੇ ਵਿੱਚ ਵੀ ਬਿਲਕੁਲ ਬੇਕਾਰ ਹੈ, ਜ਼ਿੰਦਗੀ ਦੇ ਵਿੱਚ ਕਦੇ ਵੀ ਇਹ ਕਾਮਯਾਬ ਨਹੀਂ ਹੋ ਸਕਦਾ ਹੈਗਾ। ਸਾਰਾ ਦਿਨ ਮਾਵਾਂ ਨੂੰ ਇਹੀ ਝੋਰਾ ਖਾਈ ਜਾਂਦਾ ਹੈਗਾ। ਤੁਸੀਂ ਸੋਚਦੇ ਹੋਵੋਗੇ ਵੀ ਭੈਣ ਕੀ ਗੱਲ ਕਰ ਰਹੀ ਹੈ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦਿਲੋਂ ਪਿਆਰ ਕਰਦੇ ਹੋ ਭੈਣ ਨੂੰ, ਇਸੇ ਤਰੀਕੇ ਨਾਲ ਸਪੋਰਟ ਕਰਦੇ ਰਹਿਣਾ। ਵਾਹਿਗੁਰੂ ਜੀ ਨੇ ਚਾਹਿਆ ਤਾਂ ਆਪਣੀਆਂ ਮੰਜ਼ਿਲਾਂ ਤੇ ਜ਼ਰੂਰ ਪਹੁੰਚਾਂਗੇ। ਤੇ ਜੋ ਮੈਂ ਤੁਹਾਨੂੰ ਦੱਸਦੀ ਹਾਂ, ਜਦੋਂ ਤੁਹਾਨੂੰ ਉਸ ਚੀਜ਼ ਦਾ ਫਾਇਦਾ ਹੁੰਦਾ ਹੈ ਨਾ, ਤੁਸੀਂ ਮੈਨੂੰ ਫਿਰ ਕਮੈਂਟ ਕਰਦੇ ਹੋ ਨਾ, ਤਾਂ ਦਿਲ ਨੂੰ ਜੋ ਸਕੂਨ ਮਿਲਦਾ, ਉਹ ਕਿਸੇ ਵੀ ਚੀਜ਼ ਨਾਲ ਨਹੀਂ ਮਿਲਦਾ। ਕਈ ਨਾ ਮੈਨੂੰ ਮੈਸੇਜ ਕਰ ਦਿੰਦੇ ਨੇ ਵੀ ਵਿਊਆਂ ਦੀ ਮਾਰੀ, ਕਮੈਂਟਾਂ ਦੀ ਮਾਰੀ, ਹੈ ਨਾ, ਇਹ ਚੀਜ਼ ਕਰਦੀ ਹੈ। ਦੇਖੋ, ਵਿਊ ਕਮੈਂਟ ਤਾਂ ਆਉਣਗੇ ਜਦੋਂ ਆਪਾਂ ਮਿਹਨਤ ਕਰਦੇ ਆਂਗੇ ਨਾ। ਕਿਸੇ ਵੀ ਮਿਹਨਤ, ਨੌਕਰੀ ਕਰਦੇ ਹਾਂ ਤਾਂ ਆਪਾਂ ਨੂੰ ਉਹਦੀ ਵੀ ਤਨਖਾਹ ਤਾਂ ਮਿਲਣੀ ਹੋਈ ਆ। ਤੇ ਪਲੀਜ਼ ਜੈਲਸੀ ਨਾ ਕਰਿਆ ਕਰੋ। ਕਹਿੰਦੇ ਹੁੰਦੇ ਨੇ ਰੀਸ ਕਰੋ, ਕਹਿੰਦੇ ਸੜੋ ਨਾ, ਰੀਸ ਕਰੋ। ਤੁਸੀਂ ਵੀ ਰੀਸ ਕਰ ਲਓ, ਹੋ ਸਕਦਾ ਤੁਹਾਨੂੰ ਮੇਰੇ ਨਾਲੋਂ ਜ਼ਿਆਦਾ ਵਿਊ ਆ ਜਾਣ, ਹਨਾ। ਤਾਂ ਪਲੀਜ਼ ਜਿਹੜੀ ਤੁਹਾਡਾ ਮਨ ਕਰਦਾ ਤਾਂ ਤੁਸੀਂ ਕਰ ਲਓ, ਨਹੀਂ ਮਨ ਕਰਦਾ ਤਾਂ ਨਾ ਕਰੋ। ਤੇ ਪਰਸੋਂ ਮੈਨੂੰ ਇੱਕ ਭਰਾ ਨੇ ਕਮੈਂਟ ਕੀਤਾ, ਪਤਾ ਨਹੀਂ ਭੈਣ ਆ, ਪਤਾ ਨਹੀਂ ਭਰਾ ਹੈ, ਕਹਿੰਦੇ ਕਦੇ ਤੁਸੀਂ ਕਹਿ ਦਿੰਦੇ ਹੋ ਆਹ ਜਾਪ ਕਰ ਲਓ, ਕਦੇ ਕਹਿ ਦਿੰਦੇ ਹੋ ਆਹ ਸ਼ਬਦ ਪੜ੍ਹ ਲਓ, ਕਦੇ ਕਹਿ ਦਿੰਦੇ ਹੋ ਆਹ ਕਰ ਲਓ, ਕਹਿੰਦੇ ਆਪਦੀ ਜ਼ੁਬਾਨ ਤੇ ਤਾਂ ਰਿਹਾ ਕਰ। ਵੀ ਲੈ ਦੱਸ, ਇਹਦਾ ਫਲ ਮੈਨੂੰ ਮਿਲੂਗਾ ਕਿ ਤੁਹਾਨੂੰ ਮਿਲੂਗਾ? ਤੁਸੀਂ ਆਪਦੇ ਘਰੇ ਕੰਮ ਕਰਦੇ ਹੋ, ਖੇਤੀ ਦਾ ਕਰਦੇ ਹੋ, ਕੁਝ ਵੀ ਕਰਦੇ ਹੋ, ਉਹਦਾ ਮਿਹਨਤ ਜਿਹੜੀ ਪੈਸਾ ਮਿਲੂਗਾ ਉਹ ਤੁਹਾਨੂੰ ਮਿਲੂਗਾ, ਮੈਨੂੰ ਤਾਂ ਨਹੀਂ ਮਿਲਦਾ। ਤੁਸੀਂ ਜਾਪ ਕਰੋਗੇ, ਉਹਦਾ ਫਲ ਤੁਹਾਨੂੰ ਮਿਲੂਗਾ, ਮੈਨੂੰ ਤਾਂ ਨਹੀਂ ਮਿਲਦਾ। ਵੀ ਇਹ ਮੇਰੇ ਤੇ ਕੀ ਰੋਹਬ ਆ? ਤੁਹਾਨੂੰ ਚੰਗਾ ਲੱਗਦਾ ਤਾਂ ਤੁਸੀਂ ਕਰ ਲਓ, ਉਹਦਾ ਫਲ ਵੀ ਜਿੰਨਾ ਕੁ ਪਿਆਰ ਤੁਸੀਂ ਮੇਰੇ ਨਾਲ ਕਰਦੇ ਹੋ ਨਾ, ਜਿੰਨਾ ਕੁ ਕਮੈਂਟਾਂ ਦੇ ਵਿੱਚ ਤੁਸੀਂ ਮੈਨੂੰ ਸ਼ੋਅ ਕਰ ਦਿੰਦੇ ਹੋ ਵੀ ਹਾਂ ਤੂੰ ਐਂ ਕਿਹਾ, ਐਂ ਐ, ਉਹੀ ਜਿਹੀ ਪਿਆਰ ਤੁਸੀਂ ਵਾਹਿਗੁਰੂ ਜੀ ਨਾਲ ਕਰਦੇ ਹੋ। ਕਿਉਂਕਿ ਜਿਹੀ ਜੀ ਸਰਧਾ, ਕਹਿੰਦੇ ਜਿਹੇ ਜਿਹਾ ਮਿੱਠਾ ਪਾ ਲਓਗੇ ਚਾਹ, ਉਹੀ ਜਿਹੀ ਉਹ ਬਣਨੀ ਹੈ। ਜਿਹੇ ਜਿਹਾ ਤੁਸੀਂ ਵਾਹਿਗੁਰੂ ਜੀ ਨਾਲ ਪਿਆਰ ਪਾ ਕੇ ਸਿਮਰਨ ਕਰ ਲਓਗੇ ਨਾ, ਤਾਂ ਤੁਹਾਨੂੰ ਉਸੇ ਦਾ ਹੀ ਫਲ ਮਿਲਣਾ। ਤਾਂ ਜਿਹੜੇ ਭੈਣ ਭਰਾ ਪਿਆਰ ਕਰਦੇ ਆ, ਚੰਗਾ ਸਮਝਦੇ ਆ, ਉਹਨਾਂ ਨੂੰ ਕੁਛ ਨਾ ਕੁਛ ਪ੍ਰਾਪਤ ਹੀ ਹੁੰਦਾ ਮੇਰੀ ਵੀਡੀਓ, ਕਿਉਂਕਿ ਇਦਾਂ ਦੀ ਹੁੰਦੀ ਹੈ। ਤਾਂ ਅੱਜ ਦੀ ਜਿਹੜੀ ਵੀਡੀਓ, ਜਿਹੜੀਆਂ ਭੈਣਾਂ ਭਰਾਵਾਂ ਨੂੰ ਲੱਗਦਾ ਹੈ ਵੀ ਸਾਡੇ ਬੱਚੇ ਜ਼ਿੰਦਗੀ ਦੇ ਵਿੱਚ ਕਦੇ ਕਾਮਯਾਬ ਨਹੀਂ ਹੋ ਸਕਦੇ, ਸਾਡੇ ਬੱਚੇ ਸਵੇਰੇ ਘਰੋਂ ਨਿਕਲ ਜਾਂਦੇ ਆ ਤੇ ਸ਼ਾਮ ਤੱਕ ਘਰੇ ਵਾਪਸ ਨਹੀਂ ਆਉਂਦੇ, ਨਾ ਸਾਡੀ ਉਹ ਕੋਈ ਗੱਲ ਸੁਣਦੇ ਆ ਤੇ ਨਾ ਸਾਡੀ ਕੋਈ ਗੱਲ ਮੰਨਦੇ ਆ, ਤੇ ਅਸੀਂ ਚਾਹੁੰਦੇ ਉਹਨਾਂ ਨੂੰ ਕੋਈ ਅਫਸਰ ਬਣਨ, ਕੁਛ ਵੀ ਬਣਨ, ਪਰ ਉਹ ਹਰੇਕ ਚੀਜ਼ 'ਚ ਫੇਲ, ਫੇਲ, ਫੇਲ ਹੀ ਹੋਈ ਜਾਂਦੇ ਆ ਨਾ, ਉਹ ਨਹੀਂ ਕਰ ਪਾਉਂਦੇ। ਪੜ੍ਹਾਈ ਕਹਿ ਪੜ੍ਹਦੇ ਵੀ ਨਹੀਂ ਹੈਗੇ। ਫੇਰ ਨਾ ਆਪਾਂ ਅੱਕ ਕੇ ਪਤਾ ਕੀ ਕਹਿ ਦਿੰਦੇ ਆ, ਲੈ ਇਹ ਤਾਂ ਨਿਕੰਮਾ ਹੀ ਹੈ, ਇਹਨੇ ਜ਼ਿੰਦਗੀ ਦੇ ਵਿੱਚ ਕੀ ਹੋਣਾ, ਇਹਨੇ ਏਦਾਂ ਵੀ ਆਪਾਂ ਸਾਰਾ ਦਿਨ ਨਾ ਬੱਚਿਆਂ ਨੂੰ ਏਦਾਂ ਕਰੀ ਜਾਂਦੇ ਆ। ਅੱਜ ਮੈਂ ਤੁਹਾਨੂੰ ਇੱਕ ਅਜਿਹਾ ਜਾਦੂਈ ਤਰੀਕਾ ਦੱਸੂੰਗੀ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਤੇ ਉਹਨੂੰ ਨਾ ਤੁਸੀਂ ਆਪਦੇ ਬੱਚੇ ਤੇ ਇੱਕ ਮਹੀਨਾ ਕਰਕੇ ਦੇਖਿਓ ਤਾਂ ਦੇਖਿਓ ਤੁਹਾਡਾ ਬੱਚਾ ਕਿੰਨਾ ਜ਼ਿਆਦਾ ਬਦਲਦਾ। ਇਹ ਇੱਕ ਨਾ ਜਾਦੂ ਹੀ ਹੈ, ਇਹ ਸਾਇੰਸ ਹੈ, ਇੱਕ ਪ੍ਰੈਕਟੀਕਲ ਹੈ। ਇਹ ਕੋਈ ਇਹ ਨਹੀਂ ਹੈਗਾ ਵੀ ਹਾਂ ਤੁਹਾਨੂੰ ਕੋਈ ਇਦਾਂ ਵੀ ਹਾਂ ਕੋਈ ਫੂਕ ਮਾਰੂੰਗੀ ਮੈਂ। ਮੈਂ ਤੁਹਾਨੂੰ ਜਿਹੜੀ ਚੀਜ਼ ਦੱਸੂੰਗੀ, ਤੁਸੀਂ ਉਹ ਕਰਕੇ ਦੇਖੋ ਤੇ ਤੁਹਾਡੇ ਬੱਚੇ ਦਾ ਕਿੰਨਾ ਫਰਕ ਪੈਂਦਾ, ਤੁਹਾਡੇ ਸਾਹਮਣੇ ਆਪ ਆਵੇਗਾ। ਜਿਹੜੇ ਬੱਚੇ ਹੁੰਦੇ ਨਾ, ਇਹਨਾਂ ਦਾ ਦਿਮਾਗ ਹੁੰਦੇ ਨਾ ਜਿਹੜਾ, ਇਹ ਇੱਕ ਕੰਪਿਊਟਰ ਦੀ ਤਰ੍ਹਾਂ ਹਰ ਇੱਕ ਚੀਜ਼ ਨੂੰ ਆਪਦੇ ਵੱਲ ਐਕਸੈਪਟ ਕਰਦਾ, ਫਿੱਟ ਕਰਦਾ ਆਪਦੇ 'ਚ। ਜਿਵੇਂ ਕੋਈ ਵੀ ਚੀਜ਼ ਉਹ ਦੇਖਦਾ ਨਾ, ਤੁਸੀਂ ਦੇਖਿਓ ਜਿਵੇਂ ਤੁਹਾਡੇ ਬੱਚਿਆਂ ਦਾ, ਮੈਂ ਪਹਿਲਾਂ ਵੀ ਬਹੁਤ ਵੀਡੀਓ ਪਾਈਆਂ, ਜਿਵੇਂ ਤੁਹਾਡਾ ਬੱਚਾ ਕਰੇਗਾ ਨਾ, ਉਹ ਤੁਹਾਡੇ ਘਰ ਦਾ ਮਾਹੌਲ ਹੋਵੇਗਾ, ਉਸੇ ਤਰੀਕੇ ਦਾ ਤੁਹਾਡਾ ਬੱਚਾ ਹੋਵੇਗਾ।
ਇਹਦੇ ਵਿੱਚ ਆਪਾਂ ਹੀ ਗਲਤ ਆ, ਹੋਰ ਕੋਈ ਨਹੀਂ। ਆਪਾਂ ਕਹਿੰਦੇ ਵੀ ਕੋਈ ਬੱਚਾ ਹੈ ਨਾ ਕੰਮ ਨਹੀਂ ਕਰਦਾ, ਕੋਈ ਗੱਲ ਨਹੀਂ ਮੰਨਦਾ, ਇਹ ਤਾਂ ਵੀ ਆਪਾਂ ਨਾ ਕਾਮਯਾਬ ਨਹੀਂ ਹੋ ਰਿਹਾ, ਵੀ ਬਹੁਤ ਮਿਹਨਤ ਕਰਦੇ ਵੀ ਫਿਰ ਵੀ ਪਤਾ ਨਹੀਂ ਕੀ ਗੱਲ ਹੈ। ਇਹ ਇਹੀ ਚੀਜ਼ਾਂ ਨੇ। ਕਰਨਾ ਕੀ ਹੈ ਨਾ, ਜਦੋਂ ਤੁਸੀਂ ਬੱਚਾ ਨਾ ਸੁੱਤਾ ਹੋਵੇ, ਗੂੜ੍ਹੀ ਨੀਂਦ ਦੇ ਵਿੱਚ ਸੁੱਤਾ ਹੁੰਦਾ ਹੈ ਨਾ ਬੱਚਾ, ਇਹ ਪ੍ਰੈਕਟੀਕਲ ਹੈ ਕਿ ਕਰਕੇ ਦੇਖਿਓ ਤੁਸੀਂ, ਤੁਸੀਂ 11 ਤੋਂ 1 ਵਜੇ ਦੇ ਵਿੱਚ ਵਿੱਚ, 1 ਜਾਂ 2 ਦੇ ਵਿੱਚ ਬੱਚਾ ਨਾ ਪੂਰੀ ਗੂੜ੍ਹੀ ਨੀਂਦ ਦੇ ਵਿੱਚ ਹੁੰਦਾ। ਜਦੋਂ ਬੱਚਾ ਪੂਰੀ ਗੂੜ੍ਹੀ ਨੀਂਦ ਦੇ ਵਿੱਚ ਹੋਵੇ, ਕੋਈ ਆਪਣੇ ਵਿੱਚੋਂ ਵੀ ਇਨਸਾਨ ਜਿਹੜਾ ਜਦੋਂ ਗੂੜ੍ਹੀ ਨੀਂਦ ਦੇ ਵਿੱਚ ਹੋਵੇ ਨਾ, ਉਹਦਾ ਜਿਹੜਾ ਮਾਈਂਡ ਹੈ, ਉਹਦਾ ਜਿਹੜਾ ਦਿਮਾਗ ਹੈ ਨਾ, ਉਹ ਜਿਵੇਂ ਆਪਾਂ ਊਂ ਕੰਮ ਕਰਦੇ, ਆਪਾਂ ਕਹਿੰਦੇ 50% ਮੇਰਾ ਦਿਮਾਗ ਕੰਮ ਕਰ ਰਿਹਾ, ਤਾਂ ਉਦੋਂ 90% ਦਿਮਾਗ ਕੰਮ ਕਰ ਰਿਹਾ ਹੁੰਦਾ, ਬਹੁਤ ਜ਼ਿਆਦਾ ਐਕਟਿਵ ਹੁੰਦਾ, ਕਿਉਂਕਿ ਉਦੋਂ ਉਹਦੇ ਦਿਮਾਗ ਦੇ ਵਿੱਚ ਇੱਧਰੋਂ ਉੱਧਰੋਂ ਹੋਰ ਕੋਈ ਗੱਲ ਨਹੀਂ ਹੁੰਦੀ ਹੈਗੀ। ਉਸ ਟਾਈਮ ਤੁਸੀਂ ਕਰਨਾ ਕੀ ਹੈਗਾ, ਬੱਚੇ ਦੇ ਸਿਰ ਤੇ ਹੱਥ ਰੱਖਣਾ। ਚਾਹੇ ਤੁਹਾਡਾ ਜਿਹੜੇ ਭੈਣਾਂ ਕਹਿੰਦੇ ਨੇ ਮੇਰੇ ਹਸਬੈਂਡ ਜੀ ਵੀ ਹਨਾ ਸ਼ਰਾਬ ਨਹੀਂ ਪੀਂਦੇ, ਕੋਈ ਗੱਲ ਨਹੀਂ ਸੁਣਦੇ ਮੇਰੀ, ਕੁਛ ਨਹੀਂ ਮੰਨਦੇ, ਤਾਂ ਤੁਸੀਂ ਉਹਦੇ ਸਿਰ ਤੇ ਵੀ ਰੱਖ ਸਕਦੇ ਹੋ। ਤਾਂ ਸਿਰ ਤੇ ਹੱਥ ਰੱਖ ਕੇ ਬੱਚੇ ਦੇ ਤੁਸੀਂ ਨੇ ਉਹਨੂੰ ਪਤਾ ਨਾ ਲੱਗਣ ਦਿਓ, ਉਹਦੀ ਜਾਗ ਨਹੀਂ ਖੁੱਲਣੀ ਚਾਹੀਦੀ, ਮਤਲਬ ਕਿ ਇਦਾਂ ਹਲਕਾ ਹੱਥ ਰੱਖਿਓ। ਹਲਕਾ ਹੱਥ ਰੱਖ ਕੇ ਤੁਸੀਂ ਉਹਦੇ ਸਿਰ ਤੇ ਬੋਲਣਾ ਕਿ ਮੇਰਾ ਬੱਚਾ ਜ਼ਿੰਦਗੀ ਦੇ ਵਿੱਚ ਬਹੁਤ ਕਾਮਯਾਬ ਇੱਕ ਅਫਸਰ ਬਣੂਗਾ, ਜੋ ਵੀ ਤੁਸੀਂ ਉਹਨੂੰ ਬਣਾਉਣਾ ਚਾਹੁੰਦੇ ਹੋ। ਇਹ ਜ਼ਿੰਦਗੀ ਦੇ ਹਰ ਇੱਕ ਪੜਾਅ ਨੂੰ ਕਾਮਯਾਬੀ ਦੇ ਨਾਲ ਪੂਰਾ ਕਰੂਗਾ। ਮੇਰਾ ਬੱਚਾ ਸਾਰਾ ਕੁਝ ਕਰ ਸਕਦਾ ਹੈਗਾ। ਇਹ ਇੱਕ ਆਗਿਆਕਾਰੀ ਬੱਚਾ ਬਣੇਗਾ, ਇਹ ਇੱਕ ਨਸ਼ਿਆਂ ਤੋਂ ਰਹਿਤ ਬੱਚਾ ਬਣੇਗਾ, ਇਹ ਇੱਕ ਉਹ ਇਨਸਾਨ ਬਣੇਗਾ ਜਿਹੜਾ ਕਿ ਖੁਦ ਵੀ ਸੁਧਰੇਗਾ ਤੇ ਆਪਣੇ ਨਾਲ ਦੇ ਸਮਾਜ ਨੂੰ ਵੀ ਸੁਧਾਰੇਗਾ। ਮੇਰਾ ਬੱਚਾ ਇੱਕ ਗੁਰਸਿੱਖ, ਸੰਪੂਰਨ ਗੁਰਸਿੱਖ ਬਣੇਗਾ। ਮੇਰਾ ਬੱਚਾ ਵੀ ਕੁਝ ਵੀ ਤੁਸੀਂ ਚਾਹੁੰਦੇ ਹੋ ਨਾ, ਉਹ ਇਹ ਚੀਜ਼ ਨੂੰ ਤੁਸੀਂ ਨਾ ਉਹਦੇ ਸਿਰ ਤੇ ਹੱਥ ਰੱਖ ਕੇ ਨਾ ਇਹ ਕਰਕੇ ਦੇਖਿਓ। ਬੱਚੇ ਨੂੰ ਪਤਾ ਨਾ ਲੱਗੇ, ਮਤਲਬ ਕਿ ਠੀਕ ਹੈ, ਉਹ ਆਪਦੇ ਦਿਮਾਗ ਦੇ ਵਿੱਚ ਉਹਨੂੰ ਇੱਕ ਇਹ ਲੱਗੇਗਾ ਵੀ ਇਹ ਇੱਕ ਸੁਪਨਾ, ਜਿਵੇਂ ਇੱਕ ਪਰੀ ਨਾ, ਜਿਵੇਂ ਇੱਕ ਐਂਜਲ ਨਾ ਵੀ ਮੈਨੂੰ ਆ ਕੇ ਨਾ ਇਹ ਵਾਹਿਗੁਰੂ ਜੀ ਇੱਕ ਸੰਕੇਤ ਦੇ ਰਹੇ ਨੇ ਵੀ ਹਾਂ ਮੈਂ ਇਹ ਕਰ ਸਕਦਾ। ਉਹਦੇ ਵਿੱਚ ਨਾ ਇਹ ਇੱਕ ਪੋਜ਼ਿਟਿਵ ਐਨਰਜੀ ਆਊਗੀ, ਜਿਹੜੀ ਕਿ ਨੈਗੇਟਿਵ ਐਨਰਜੀ ਹੈ ਨਾ ਉਹ ਖਤਮ ਹੋਊਗੀ ਤੇ ਪੋਜ਼ਿਟਿਵਿਟੀ ਉਹਦੇ ਵਿੱਚ ਆਊਗੀ। ਇਹ ਜਿਵੇਂ ਆਪਾਂ ਕਹਿ ਦਿੰਦੇ ਆ ਨਾ ਵੀ ਬਹੁਤ ਜ਼ਿਆਦਾ ਵੀ ਆਪਾਂ ਬ੍ਰਹਿਮੰਡ ਦੇ ਵਿੱਚ ਜਿਹੜੀ ਵੀ ਚੀਜ਼ ਬੋਲਦੇ ਆ ਨਾ, ਉਹ ਦੁਬਾਰਾ ਤੋਂ ਕਿਤੇ ਨਾ ਕਿਤੇ ਟਕਰਾ ਕੇ ਉਹ ਆਪਣੇ ਵਿੱਚ ਹੀ ਆਉਂਦੀ ਆ। ਇਹ ਬਹੁਤ ਹੈ ਨਾ ਡੂੰਘਾਈ ਦੇ ਵਿੱਚ ਪੜ੍ਹਾਈ ਵੀ ਹੈ, ਸਾਇੰਸ ਵੀ ਹੈ। ਤੁਸੀਂ ਨਾ ਇਸ ਚੀਜ਼ ਨੂੰ ਸਰਚ ਕਰਕੇ ਵੀ ਦੇਖ ਸਕਦੇ ਹੋ, ਤੁਹਾਨੂੰ ਇਹ ਚੀਜ਼ ਬਹੁਤ ਚੰਗੇ ਤਰੀਕੇ ਨਾਲ ਪਤਾ ਲੱਗ ਜੂਗੀ। ਜਿਹੜੇ ਭੈਣ ਭਰਾ ਨੂੰ ਕੋਈ ਵੀ ਇਦਾਂ ਦਾ ਡਾਊਟ ਹੈਗਾ ਨਾ, ਤਾਂ ਤੁਸੀਂ ਇਸ ਚੀਜ਼ ਨੂੰ ਨਾ ਲਗਾਤਾਰ ਕਰਨਾ ਤੇ ਫਿਰ ਦੇਖਣਾ ਤੁਹਾਡੇ ਬੱਚੇ ਦਾ ਕਿੰਨਾ ਫਰਕ ਪੈਂਦਾ। ਤੇ ਦੂਸਰੀ ਗੱਲ, ਕਦੇ ਵੀ ਨਾ ਜਦੋਂ ਬਾਹਰ ਤੋਂ ਬੱਚਾ ਆਉਂਦਾ, ਉਹਨੂੰ ਨਾ ਇੱਕ ਆਪਣੇ ਦੋਸਤ ਵਾਂਗੂ ਟਰੀਟ ਕਰੋ। ਹਰ ਇੱਕ ਗੱਲ ਉਹਦੀ ਪੁੱਛੋ, ਹਰ ਇੱਕ ਉਹਨੂੰ ਦੱਸੋ ਉਹਦੀ ਚੋਇਸ ਦਾ, ਮਤਲਬ ਕਿ ਉਹਦੇ ਨਾਲ ਨਾ ਆਪਣੇ ਦਿਲ ਦੀਆਂ ਗੱਲਾਂ, ਉਹਦੀਆਂ ਦਿਲ ਦੀਆਂ ਕੀ ਨੇ ਤੇ ਆਪਣੇ ਦਿਲ ਦੀਆਂ ਉਹਦੇ ਨਾਲ ਸਾਰੀਆਂ ਸਾਂਝੀਆਂ ਕਰੋ। ਆਪਾਂ ਨੂੰ ਪੇਰੈਂਟਸ ਨੂੰ ਆਦਤ ਹੁੰਦੀ ਵੀ ਆਪਾਂ ਲੁਕੋਈ ਜਾਂਦੇ ਹਾਂ, ਲੁਕੋਈ ਜਾਂਦੇ ਹਾਂ। ਬੱਚੇ ਨੂੰ ਹਰ ਇੱਕ ਚੀਜ਼ ਦਾ ਪਤਾ ਹੋਣਾ ਜ਼ਰੂਰੀ ਆ, ਤਾਂ ਕਿ ਉਹਨੂੰ ਵੀ ਪਤਾ ਲੱਗੇ ਵੀ ਮੈਂ ਆਪਣੀ ਲਾਈਫ ਦੇ ਵਿੱਚ ਕਿਸ ਤਰੀਕੇ ਨਾਲ ਜਿਉਣਾ ਹੈ।
ਤੇ ਇੱਕ ਛੋਟਾ ਜਿਹਾ ਕੰਮ ਹੋਰ ਕਰਨਾ, ਆਪਣੇ ਬੱਚੇ ਨੂੰ ਨਾ ਤੁਸੀਂ ਆਪਣੇ ਕੋਲ ਬਿਠਾਓ, ਚਾਹੇ ਉਹ ਵੱਡਾ ਹੈ, ਚਾਹੇ ਉਹ ਵਿਆਹਿਆ ਹੈ, ਕਿਵੇਂ ਵੀ ਹੈ, ਕੁਝ ਵੀ ਹੈ ਨਾ, ਤਾਂ ਤੁਸੀਂ ਉਸ ਨੂੰ ਆਪਣੇ ਕੋਲ ਬਿਠਾਓ, ਤਾਂ ਉਸ ਨੂੰ ਨਾ ਇੱਕ ਨੋਟਬੁੱਕ ਦਿਓ। ਨੋਟਬੁੱਕ ਤੇ ਤੁਸੀਂ ਉਹਨੂੰ ਕਹੋ ਵੀ ਬੇਟਾ, ਇੱਕ ਚੀਜ਼ ਤੇ ਤੂੰ ਲਿਖਣਾ ਵੀ ਜਿਹੜਾ ਅੱਜ ਤੂੰ ਚੰਗਾ ਕੰਮ ਕੀਤਾ, ਤੇ ਦੂਸਰੀ ਤੇ ਸਾਈਡ ਤੇ ਲਿਖ ਲੈਣਾ ਵੀ ਤੂੰ ਜਿਹੜਾ ਕੰਮ ਅੱਜ ਗਲਤ ਕੀਤਾ। ਤੇ ਹੌਲੀ ਹੌਲੀ ਨਾ ਉਹ ਜਿਹੜੀਆਂ ਉਹਦੇ ਵਿੱਚ ਇਦਾਂ ਦੀਆਂ ਬੈਡ ਹੈਬਿਟ ਆਪਾਂ ਕਹਿ ਦਿੰਦੇ ਵੀ ਹੁੰਦੀਆਂ ਨੇ ਨਾ, ਉਹ ਹੌਲੀ ਹੌਲੀ ਉਹਦੇ ਵਿੱਚੋਂ ਖਤਮ ਹੁੰਦੀਆਂ ਜਾਣਗੀਆਂ। ਇਹੀ ਚੀਜ਼ ਹੁੰਦੀ ਹੈ ਕਿ ਇੱਕ ਆਪਾਂ ਨੂੰ ਪ੍ਰੈਕਟੀਕਲ ਕਰ ਲੈਂਦੇ ਆ, ਇੱਕ ਆਪਾਂ ਸਿਰਫ ਕਰੀ ਜਾਂਦੇ ਆ ਵੀ ਹਾਂ ਇਦਾਂ ਇਦਾਂ ਹੈ। ਤੁਸੀਂ ਇਹ ਚੀਜ਼ ਨੂੰ ਨਾ ਕਰਕੇ ਦੇਖੋ, ਕਿਉਂਕਿ ਅੱਜ ਕੱਲ ਦੇ ਜਿਹੜੇ ਬੱਚੇ ਨੇ, ਤੁਸੀਂ ਬਹੁਤ ਖਬਰਾਂ ਸੁਣੀਆਂ ਹੋਣਗੀਆਂ ਨਾ, ਇੱਕ ਬੱਚੇ ਦੇ ਨਰਸਰੀ ਪਤਾ ਨਹੀਂ ਕੇਜੀ ਕਲਾਸ ਦੇ ਵਿੱਚ ਪੜ੍ਹਦਾ ਸੀ, ਉਹਦੇ ਟੀਚਰ ਨੇ ਥੱਪੜ ਮਾਰਿਆ, ਉਹਦੇ ਨੱਕ ਦੇ ਮੂੰਹ ਦੇ ਵਿੱਚੋਂ ਖੂਨ ਆਇਆ ਤੇ ਉਹ ਨਾਲ ਦੀ ਨਾਲ ਖਤਮ ਹੋ ਗਿਆ। ਕਿਉਂਕਿ ਬੱਚਿਆਂ ਦੇ ਵਿੱਚ, ਅੱਜ ਕੱਲ ਦੇ ਜਿਹੜੇ ਬੱਚੇ ਨੇ, ਉਹਨਾਂ ਵਿੱਚ ਸਹਿਣ ਸ਼ਕਤੀ ਬਿਲਕੁਲ ਵੀ ਨਹੀਂ ਹੈਗੀ। ਉਹਨਾਂ ਦਾ ਕੁਦਰਤ ਵੱਲੋਂ ਹੀ ਇਦਾਂ ਦਾ ਮਾਈਂਡ ਹੈ, ਕੁਦਰਤ ਵੱਲੋਂ ਉਹਨਾਂ ਦਾ ਸਰੀਰ ਹੀ ਇਦਾਂ ਦਾ ਬਣਿਆ ਹੋਇਆ। ਜਿਵੇਂ ਕਿ ਹੁਣ ਮੇਰੀ ਏਜ ਵਾਲੇ ਨੇ, 40 ਵਾਲੇ, ਹਨਾ, ਸਾਨੂੰ ਪਤਾ ਹੈ ਵੀ ਸਾਡੇ ਜੁੱਤੀਆਂ ਸਕੂਲ ਚੋਂ ਵੀ ਪੈਂਦੀਆਂ ਸੀ, ਘਰੋਂ ਵੀ ਪੈਂਦੀਆਂ ਸੀ, ਉਦਾਂ ਦੇ ਢੀਠ ਬਣੇ ਹੋਏ ਸੀਗੇ, ਹਨਾ, ਵੀ ਪੈਣਗੀਆਂ ਪੈਣਗੀਆਂ ਤੇ ਮਾਂ-ਬਾਪ ਮੂਹਰੇ ਬੋਲਣਾ ਨਹੀਂ ਹੁੰਦਾ ਸੀ ਨਾ। ਤੇ ਕਈ ਵਾਰੀ ਦਿਮਾਗ 'ਚ ਗੱਲ ਹੁੰਦੀ ਵੀ ਸੀ, ਇਹ ਹੁੰਦਾ ਸੀ ਵੀ ਜੇ ਦੱਸਾਂਗੇ ਤਾਂ ਉਦੋਂ ਵੱਧ ਫੇਰ ਗਾਲਾਂ ਪੈਣਗੀਆਂ ਨਾ। ਪਰ ਜਿਹੜੇ ਅੱਜ ਕੱਲ ਦੇ ਬੱਚੇ ਨੇ, ਅਗਰ ਉਹਨਾਂ ਦੀ ਤੁਸੀਂ ਕੋਈ ਗੱਲ ਪੂਰੀ ਨਹੀਂ ਕਰੋਗੇ ਨਾ, ਉਹਨਾਂ ਨੇ ਤੁਹਾਨੂੰ ਕਿਹਾ ਵੀ ਮੰਮਾ ਮੈਨੂੰ ਆਹ ਚੀਜ਼ ਆਇਆ, ਤੁਸੀਂ ਨਹੀਂ ਪੂਰੀ ਕਰੋਗੇ, ਸਿੱਧਾ ਕਹੋਗੇ ਵੀ ਨਹੀਂ, ਮੈਥੋਂ ਨਹੀਂ ਹੁੰਦੀ ਹੈਗੀ, ਤਾਂ ਬੱਚਾ ਨਾ ਉਸ ਚੀਜ਼ ਨੂੰ ਨੈਗੇਟਿਵ ਸੋਚੇਗਾ। ਉਸ ਤੋਂ ਨੈਗੇਟਿਵ ਸੋਚ ਕੇ ਉਹ ਪਤਾ ਨਹੀਂ ਕਿਹੜੇ ਪੁੱਠੇ ਰਸਤੇ ਤੇ ਚੱਲ ਪਵੇ। ਤੁਸੀਂ ਉਹਨੂੰ ਉਹ ਕੋਈ ਗੱਲ ਕਹਿੰਦਾ ਤਾਂ ਤੁਸੀਂ ਉਹਨੂੰ ਕਹੋ ਵੀ ਬੇਟਾ ਠੀਕ ਹੈ, ਕੋਈ ਗੱਲ ਨਹੀਂ, ਆਪਾਂ ਕਰ ਲਾਂਗੇ। ਦੇਖੋ, ਆਪਣੇ ਕੋਲੇ ਇਹ ਚੀਜ਼ ਹੈ, ਇੰਨੀ ਕੁ ਹੈਗੀ ਹੈ, ਇੰਨੀ ਕੁ ਆਪਣੇ ਕੋਲੇ ਹੋਰ ਆ ਜਾਣ ਦੇ, ਫਿਰ ਆਪਾਂ ਇਹ ਚੀਜ਼ ਕਰ ਲਾਂਗੇ। ਜਾਂ ਫਿਰ ਤੂੰ ਪੜ੍ਹਾਈ ਕਰੋ, ਪੜ੍ਹਾਈ ਕਰਕੇ ਆਪਾਂ ਥੋੜਾ ਜਿਹਾ ਨਾ ਤੂੰ ਮਿਹਨਤ ਕਰੇਗਾ, ਕੁਛ ਅਸੀਂ ਮਿਹਨਤ ਕਰਾਂਗੇ, ਉਦੋਂ ਇਹ ਚੀਜ਼ ਕਰ ਲਾਂਗੇ। ਦੇਖੋ, ਇਹ ਚੀਜ਼ਾਂ ਤੁਹਾਡੇ ਬੱਚੇ ਨੂੰ ਇੱਕ ਕਾਮਯਾਬ ਇਨਸਾਨ ਬਣਾਉਣਗੀਆਂ। ਇਹ ਕਹਿਣ ਨੂੰ ਛੋਟੀਆਂ ਗੱਲਾਂ ਨੇ, ਪਰ ਤੁਸੀਂ ਪ੍ਰੈਕਟੀਕਲ ਇਸ ਚੀਜ਼ ਨੂੰ ਕਰਕੇ ਦੇਖਿਓ। ਜਿਵੇਂ ਕਿ ਤੁਹਾਡਾ ਹੁੰਦਾ ਵੀ ਬਹੁਤ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਉਂਦੇ ਆ ਵੀ ਦੀਦੀ ਸਾਡਾ ਬੱਚਾ ਨਸ਼ੇ ਤੇ ਲੱਗ ਗਿਆ, ਜਾਂ ਸਾਡਾ ਭਰਾ ਨਸ਼ੇ ਤੇ ਆ, ਸਾਡਾ ਪਤੀ ਨਸ਼ੇ ਤੇ ਆ ਨਾ। ਜਿੰਨਾ ਟਾਈਮ ਤੁਸੀਂ ਨਾ ਉਹਨੂੰ ਕੋਸੀ ਜਾਓਗੇ, ਤੁਸੀਂ ਉਹਨੂੰ ਤਾਨੇ ਮਿਹਣੇ ਦੇਈ ਜਾਓਗੇ, ਉਹ ਨਹੀਂ ਸੁਧਰੇਗਾ। ਉਹ ਸਗੋਂ ਹੋਰ ਉਹਦੀ ਸੁਸਾਇਟੀ ਇਦਾਂ ਦੀ ਹੈ, ਜਦੋਂ ਬਾਹਰ ਜਾ ਕੇ ਦੱਸੇਗਾ ਤਾਂ ਉਹਨੂੰ ਹੋਰ ਇਸ ਦਲਦਲ ਦੇ ਵਿੱਚ ਫਸਣ ਲਈ ਉਸ ਨੂੰ ਮਜਬੂਰ ਕਰ ਦੋਗੇ, ਕਿਉਂਕਿ ਤੁਸੀਂ ਘਰ ਤੋਂ ਵੀ ਉਹ ਖਿਜੇਗਾ, ਬਾਹਰ ਜਾ ਕੇ ਉਹਨੂੰ ਸਕੂਨ ਮਿਲੂਗਾ ਤੇ ਉਹ ਉਸ ਦਲਦਲ ਦੇ ਵਿੱਚ ਫਸੇਗਾ ਹੀ ਫਸੇਗਾ। ਤਾਂ ਤੁਸੀਂ ਉੱਥੇ ਕੀ ਕਰਨਾ ਕਿ ਘਰ ਦਾ ਮਾਹੌਲ ਇਦਾਂ ਦਾ ਬਣਾਓ, ਚਾਹੇ ਤੁਸੀਂ ਦੁਖੀ ਹੋ, ਮੈਨੂੰ ਪਤਾ ਹੈ ਵੀ ਜਦੋਂ ਆਪਣੇ ਇਦਾਂ ਦੀਆਂ ਕਹਿਣੇ ਆ ਬਹੁਤ ਸੁਖਾਲਾ ਹੈ, ਪਰ ਦਿਲ ਤੇ ਜਦੋਂ ਲੱਗਦੇ ਨੇ ਬਹੁਤ ਔਖਾ। ਪਰ ਥੋੜਾ ਜਿਹਾ ਉਸ ਟਾਈਮ ਆਪਣੇ ਦਿਮਾਗ ਨੂੰ ਠੰਡਾ ਰੱਖ ਕੇ ਆਪਣੇ ਰੱਖੇ ਤਾਂ ਤੁਸੀਂ ਉਸ ਟਾਈਮ ਬੱਚੇ ਦਾ ਸਾਥ ਦਿਓ, ਆਪਣੇ ਭੈਣ ਭਰਾ ਦਾ ਸਾਥ ਦਿਓ, ਤਾਂ ਕਿ ਉਹ ਇਸ ਦਲਦਲ ਦੇ ਵਿੱਚੋਂ ਨਿਕਲਣ ਵਿੱਚ ਕਾਮਯਾਬ ਹੋ ਜਾਵੇ। ਚਲੋ ਦੇਖੋ, ਮੈਂ ਹਮੇਸ਼ਾ ਹੀ ਕਹਿੰਦੀ ਹਾਂ ਕਿ ਸਭ ਤੋਂ ਪਹਿਲਾਂ ਤੁਸੀਂ ਗੁਰੂ ਸਾਹਿਬ ਜੀ ਦੇ ਲੜ ਲੱਗੋ, ਬਾਣੀ ਦਾ ਸਿਮਰਨ ਕਰਨ ਲੱਗੋ, ਚਾਹੇ ਤੁਸੀਂ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਇੱਕ ਉਸ ਦੇ ਨਿਮਿਤ ਅਰਦਾਸ ਕਰੋ, ਆਪਣੇ ਬੱਚੇ ਦੇ ਨਿਮਿਤ ਅਰਦਾਸ ਕਰੋ, ਜਾਂ ਆਪਣੇ ਜਿਹੜਾ ਭੈਣ ਭਰਾ ਤੁਸੀਂ ਚਾਹੁੰਦੇ ਹੋ ਵੀ ਨਸ਼ੇ ਦੀ ਦਲਦਲ ਚੋਂ ਨਿਕਲ ਜੇ ਉਹਦੇ ਵਿੱਚ, ਜਾਂ ਤੁਹਾਡਾ ਬੱਚਾ ਕਾਮਯਾਬ, ਕੁਝ ਵੀ ਤੁਸੀਂ ਚਾਹੁੰਦੇ ਹੋ। ਜਿਵੇਂ ਕਿ ਮੈਨੂੰ ਕੱਲ ਇੱਕ ਬੱਚੇ ਨੇ ਕਮੈਂਟ ਕੀਤਾ, ਦੀਦੀ ਕਹਿੰਦਾ ਮੈਂ ਇੰਟਰਵਿਊ ਤੇ ਜਾਣਾ, ਜਿਹੜਾ ਤੁਸੀਂ 1430 ਵਾਲਾ ਲਿਖਿਆ ਸੀ ਵੀ ਮੈਂ ਉਹ ਕਿਵੇਂ ਕਾਪੀ ਲੈ ਕੇ ਜਾਵਾਂ। ਦੇਖੋ, ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਵੀਡੀਓ ਸਕਿੱਪ ਕਰ ਦਿੰਦੇ ਹੋ ਨਾ, ਫਿਰ ਤੁਹਾਨੂੰ ਗੱਲ ਦਾ ਪਤਾ ਨਹੀਂ ਲੱਗਦਾ। ਸਿਰਫ 10-15 ਮਿੰਟ ਦੀ ਤਾਂ ਗੱਲ ਹੁੰਦੀ, ਤੁਸੀਂ ਲਵੇ ਲਗਾ ਕੇ ਵੀ ਸੁਣ ਸਕਦੇ ਹੋ, ਹਨਾ। ਮੈਂ ਕਿਹੜਾ ਕੋਈ ਵੀ ਫਿਲਮ ਵਾਂਗੂ ਬਣਾ ਕੇ ਦਿਖਾਉਣਾ ਹੁੰਦਾ ਨਾ, ਇੱਕ ਗੱਲਾਂ ਹੀ ਨੇ ਮੇਰੀਆਂ, ਤਾਂ ਤੁਸੀਂ ਸਾਈਡ ਤੇ ਰੱਖ ਕੇ ਵੀ ਸੁਣ ਸਕਦੇ ਹੋ, ਕਿਉਂਕਿ ਜਿਹੜੇ ਭੈਣ ਭਰਾ ਸਹੀ ਤਰੀਕੇ ਨਾਲ ਸੁਣਦੇ ਆ ਨਾ, ਉਹਨਾਂ ਨੂੰ ਸਾਰਾ ਪਤਾ ਹੈ ਵੀ ਕੀ ਮੈਂ ਦੱਸਿਆ, ਕੀ ਨਹੀਂ ਦੱਸਿਆ। ਤਾਂ ਸਕਿੱਪ ਘੱਟ ਕਰਿਆ ਕਰੋ। ਇਹਦੇ ਨਾਲ ਤੁਹਾਡੇ ਜੋ ਵੀ ਮੈਂ ਤੁਹਾਨੂੰ ਗੱਲ ਦੱਸਦੀ ਆ ਨਾ, ਇਹਦੇ ਵਿੱਚ ਤੁਹਾਡੀ ਜ਼ਿੰਦਗੀ ਦਾ ਬਹੁਤ ਵੱਡੇ ਵੱਡੇ ਰਾਜ਼ ਛੁਪੇ ਹੋਏ ਨੇ ਤੇ ਤੁਸੀਂ ਕਾਮਯਾਬੀ ਤੇ ਵਾਹਿਗੁਰੂ ਤੁਹਾਨੂੰ ਖੁਸ਼ੀਆਂ ਤੇ ਹਰ ਇੱਕ ਚੀਜ਼ ਦੇ ਵਿੱਚ ਤਰੱਕੀ ਬਖਸ਼ਣਗੇ, ਅਗਰ ਤੁਸੀਂ ਹੈ ਨਾ ਦੱਸੇ ਹੋਏ ਰਸਤੇ ਤੇ ਚੱਲੋਗੇ। ਕਹਿੰਦੇ ਹੁੰਦੇ, ਇੱਕ ਨੇ ਤਾਂ ਕਹਿ ਲਿਆ, ਇੱਕ ਨੇ ਕਹਿ ਕੇ ਕਹਿੰਦੇ ਮੰਨ ਲਿਆ, ਇੱਕ ਮੰਨ ਕੇ ਕਮਾ ਲਿਆ। ਬਸ ਇਹੀ ਚੀਜ਼ ਹੈਗੀ, ਜੋ ਮੈਂ ਕਮਾਇਆ ਤੁਸੀਂ ਵੀ ਕਮਾ ਲਓ। ਵਾਹਿਗੁਰੂ ਜੀ ਦੇਖਿਓ ਕਿਵੇਂ ਤੁਹਾਡੇ ਦਿਨ ਬਦਲਦੇ ਨੇ। ਹਰ ਇੱਕ ਚੀਜ਼ ਨੂੰ ਨਾ ਪੋਜ਼ਿਟਿਵ ਲੈ ਕੇ ਚੱਲਿਆ ਕਰੋ, ਕਦੇ ਵੀ ਨੈਗੇਟਿਵ ਨਾ ਹੋਵੋ। ਕਦੇ ਵੀ ਇਹ ਨਾ ਸੋਚੋ ਵੀ ਮੇਰਾ ਜ਼ਿੰਦਗੀ 'ਚ ਘਰ ਨਹੀਂ ਬਣਨਾ, ਜਾਂ ਮੈਂ ਜ਼ਿੰਦਗੀ 'ਚ ਕਾਮਯਾਬ ਨਹੀਂ ਹੋਣਾ, ਜਾਂ ਮੈਂ ਜ਼ਿੰਦਗੀ ਦੇ ਵਿੱਚ ਇਦਾਂ ਹੀ ਆਇਆ, ਗਰੀਬ ਹੀ ਵਗ ਜੂੰਗਾ। ਪੋਜ਼ਿਟਿਵ ਸੋਚਿਆ ਕਰੋ। ਜਿੰਨਾ ਤੁਸੀਂ ਪੋਜ਼ਿਟਿਵ ਸੋਚੋਗੇ, ਉਨੀ ਹੀ ਤੁਹਾਡੀ ਥਿੰਕਿੰਗ, ਉਨੀ ਤੁਹਾਡੀ ਸਾਰੀ ਹੈ ਨਾ ਪੋਜ਼ਿਟਿਵ ਤੁਹਾਡੀ ਬੋਡੀ ਐਨਰਜੀ ਦੇ ਨਾਲ ਹੋਵੇਗੀ, ਉਨਾ ਹੀ ਤੁਹਾਡਾ ਜਿਹੜਾ ਕਿ ਆਪਣਾ ਬ੍ਰਹਿਮੰਡ ਹੈ ਨਾ, ਯੂਨੀਵਰਸ ਹੈ ਨਾ, ਉਹ ਤੁਹਾਡੀ ਹੈਲਪ ਕਰੇਗਾ ਤੇ ਦੇਖਿਓ ਤੁਸੀਂ ਕਿਵੇਂ ਕਾਮਯਾਬ ਹੁੰਦੇ ਹੋ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਆਪਣਾ ਦੂਸਰਾ channel Kiran cooking and stitching, please ਉਹਨੂੰ ਵੀ ਸਬਸਕ੍ਰਾਈਬ ਕਰ ਲੈਣਾ। ਤੇ ਆਪਣਾ ਇੰਸਟਾਗ੍ਰਾਮ ਤੇ ਵੀ ਆਪਾਂ ਨੇ ਇੱਕ ਚੈਨਲ ਬਣਾਇਆ ਹੈਗਾ ਹੁਣ, ਉਹ ਥੋੜੇ ਦਿਨ ਹੀ ਹੋਏ ਨੇ ਉਦੋਂ ਹੀ ਬਣਾਇਆ, ਤੇ ਉਹ ਹੈਗਾ ਕਿਰਨ ਕੁਕਿੰਗ। ਤਾਂ ਉਹਦੀ ਮੈਂ ਦੋਨਾਂ ਚੈਨਲਾਂ ਦਾ ਲਿੰਕ ਵੀ ਤੁਹਾਨੂੰ ਹੈ ਨਾ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗੀ। ਤਾਂ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।